ਦੀਵਾਲੀ ਦੇ ਦਿਨਾਂ 'ਚ ਅਕਸਰ ਬਹੁਤ ਸਾਰੇ ਜਿਹੜੇ ਲੋਕ ਨੇ ਇਹ ਜੂਆ ਖੇਡਦੇ ਨੇ ਇਸ ਸੰਬੰਧੀ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਜਿਹੜੀਆਂ ਸਖਤ ਅਧਿਆਤਾਂ ਜਾਰੀ ਕੀਤੀਆਂ ਗਿਆ ਸਨ ਜਿਸ ਸਾਡੇ ਸਰਦਾ ਜਤਿੰਦਰ ਸਿੰਘ ਐਸਐਚਓ ਕੰਟੋਨਮੈਂਟ ਵੱਲੋਂ ਦੀਵਾਲੀ ਦੀ ਰਾਤ ਤੋਂ ਅਗਲੇ ਦਿਨ ਜਿਹੜਾ ਵਾ ਆਪਣੇ ਇਲਾਕੇ ਵਿੱਚ ਤਿੰਨ ਜੂਏ ਦੇ ਮਾਮਲੇ ਦਰਜ ਕੀਤੇ ਗਏ ਨੇ ਜਿਦੇ ਵਿੱਚ 220 ਨੰਬਰ ਮਕਦਮਾ 2010 2510 ਦੇ ਵਿੱਚ ਉਨ ਵੀ ਦੋਸ਼ੀ ਗ੍ਰਫਤਾਰ ਕੀਤੇ ਗਏ ਨੇ ਤੇ ਉਹਨਾਂ ਕੋਲੋਂ 7,55,730 ਰੁਪਏ ਜਿਹੜਾ ਨਕਦੀ ਬਰਾਮਦ ਕੀਤੀ ਗਈ ਸੀ ਦੂਸਰਾ ਮੁਕਦਮਾ 221 ਨੰਬਰ ਜਿਹੜਾ 21/10 ਨੂੰ ਦਰਜ ਕੀਤਾ ਗਿਆ ਹੈ ਜਿਹਦੇ ਵਿੱਚ ਚਾਰ ਦੋਸ਼ੀ ਗ੍ਰਫਤਾਰ ਕੀਤੇ ਸੀ ਅਤੇ 2,11,000 ਰੁਪਏ ਜਿਹੜੀ ਨਕਦੀ ਬਰਾਮਦ ਕੀਤੀ ਗਈ ਸੀ ਤੇ ਉਸੇ ਦਿਨ ਇੱਕ ਹੋਰ ਮੁਕਦਮਾ 222 ਨੰਬਰ ਦਰਜ ਕੀਤਾ ਗਿਆ ਸੀ ਜਿਹਦੇ ਵਿੱਚ 80 ਦੋਸ਼ੀ ਗ੍ਰਫਤਾਰ ਕੀਤੇ ਸੀ ਅਤੇ 4700 ਰੁਪਏ ਜਿਹੜਾ ਨਕਦ ਬਰਾਮਦ ਕੀਤਾ ਗਿਆ ਸੀ ਇਹ ਸਾਡੇ ਕੰਟੋਰਨਮੈਂਟ ਥਾਣੇ ਵੱਲੋਂ ਦੀਵਾਲੀ ਦੇ ਦਿਨਾਂ ਦੌਰਾਨ ਜਿਹੜਾ ਆਪਣੀ ਸ਼ਕਤੀ ਵਰਤ ਕੇ ਜਵਾਰੀਆਂ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਗਈ ਹੈ ਤੇ ਅੱਗੇ ਤੋਂ ਵੀ ਇਹ ਕਾਰਵਾਈ ਇਸੇ ਤਰ੍ਹਾਂ ਜਾਰੀ ਰਹੇਗੀ